ਦੇਖੋ ਜੀ, ਹਰ ਚੀਜ਼ ਦਾ ਇੱਕ ਸੁਮੇਲ ਹੁੰਦਾ, ਇੱਕ ਕੰਬੀਨੇਸ਼ਨ ਹੁੰਦਾ। ਦੇਖੋ, ਹੁਣ ਗਾਣਾ ਤੁਸੀਂ ਸੁਣਦੇ ਹੋ, ਗਾਣਾ ਸੁਣ ਕੇ ਤੁਹਾਨੂੰ ਆਨੰਦ ਆਉਂਦਾ, ਕੰਨਾਂ ਨੂੰ ਸਵਾਦ ਆਉਂਦਾ। ਜੇ ਉਸੇ ਗਾਣੇ ਦੇ ਵਿੱਚ ਪਿੱਛੇ ਮਿਊਜ਼ਿਕ ਹੀ ਨਾ ਹੋਏ, ਮਿਊਜ਼ਿਕ ਤੋਂ ਬਿਨਾਂ ਗਾਣਾ ਸੁਣੋਗੇ, ਕਿੱਦਾਂ ਦਾ ਲੱਗੇਗਾ? ਨਹੀਂ ਨਾ ਮਜ਼ਾ ਆਏਗਾ। ਜਿੱਦਾਂ ਗਾਣੇ ਦੇ ਵਿੱਚ ਮਿਊਜ਼ਿਕ ਦਾ, ਕੰਪੋਜੀਸ਼ਨ ਦਾ, ਇੰਸਟਰੂਮੈਂਟਸ ਦਾ ਕੰਮ ਹੁੰਦਾ, ਫਿਰ ਪ੍ਰੋਪਰ ਦੋਨੋਂ ਚੀਜ਼ਾਂ ਮਿਲ ਕੇ ਆਨੰਦ ਆਉਂਦਾ, ਆਪਣੇ ਕੰਨਾਂ ਨੂੰ ਮਜ਼ਾ ਆਉਂਦਾ, ਇੱਕ ਵਾਈਬ੍ਰੇਸ਼ਨ ਆਉਂਦੀ ਹੈ। ਉੱਦਾਂ ਹੀ ਇਹ ਚੀਜ਼ਾਂ ਨੇ ਆਯੁਰਵੇਦ ਦੀਆਂ। ਆਯੁਰਵੇਦ ਨੂੰ ਜੇ ਤੁਸੀਂ ਆਪਣਾ ਦੋਸਤ ਮੰਨ ਲਓ, ਜੇ ਆਪਣਾ ਹਾਣੀ ਮੰਨ ਲਓ, ਆਪਣਾ ਸਾਥੀ ਮੰਨ ਲਓ, ਤੇ ਇਸ ਤੋਂ ਵਧੀਆ ਚੀਜ਼ ਹੀ ਕੋਈ ਨਹੀਂ। ਜੇ ਤੁਸੀਂ ਇਹਨੂੰ ਆਪਣਾ ਦੁਸ਼ਮਣ ਸਮਝ ਲਓ, ਇਹ ਤੋਂ ਗਾਂਹ ਗਾਂਹ ਲੱਗ ਕੇ ਭੱਜੋ ਤੇ ਜਾਓ ਤੁਸੀਂ ਕੈਮਿਸਟ ਸਟੋਰ ਤੇ, ਉੱਥੋਂ ਜਾ ਕੇ ਲੈ ਲਓ ਮਹਿੰਗੀਆਂ ਦਵਾਈਆਂ। ਉਹਨਾਂ ਨੇ ਕੀ ਕਰਨਾ? ਤੁਹਾਡੇ ਕੈਮੀਕਲ ਜਦੋਂ ਅੰਦਰ ਜਾਣੇ ਨੇ, ਤੁਹਾਡੇ ਸਭ ਤੋਂ ਪਹਿਲਾਂ ਤੇ ਫੇਫੜਿਆਂ ਨੂੰ ਨੁਕਸਾਨ ਹੋਣਾ, ਉਸ ਤੋਂ ਬਾਅਦ ਤੁਹਾਡੇ ਲੀਵਰ ਨੂੰ ਨੁਕਸਾਨ ਹੋਣਾ, ਉਸ ਤੋਂ ਬਾਅਦ ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਹੋਣਾ। ਜਿੱਦਾਂ ਜਿੱਦਾਂ ਉਹਨੇ ਗਾਂਹ ਤੁਰੀ ਜਾਣਾ, ਉੱਦਾਂ ਦਾ ਤੁਹਾਡਾ ਉਹਨੇ ਬੇੜਾ ਬਹਾਈ ਜਾਣਾ।